ਸਿੱਖਿਆ ਕ੍ਰਾਂਤੀ ਦਾ ਪ੍ਰੋਗਰਾਮ ਜਿਹੜਾ ਜੀ ਮੁੱਖ ਮੰਤਰੀ ਪੰਜਾਬ ਸਰਦਾਰ ਭੁਖੰਤ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਉੱਤੇ ਸ਼ੁਰੂ ਹੋਇਆ ਅੱਜ ਨਾਪਾ ਦੇ ਵਿੱਚ ਮੈਂ ਸਵੇਰੇ ਜੀ ਜਸਮਾਜਰਾ ਪਿੰਡ ਦੇ ਵਿੱਚ ਪ੍ਰਾਇਮਰੀ ਐਲੀਮੈਂਟਰੀ ਸਕੂਲ ਔਰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਉੱਥੇ ਰਿਕਰਡਨ ਕੀਤੇ ਨੇ ਜੀ ਚਾਰ ਕੰਮਾਂ ਦੇ ਜਿਹਦੇ ਵਿੱਚ ਨਵੇਂ ਕਲਾਸਰੂਮ ਬਣੇ ਨੇ ਜੀ ਥੱਲੇ ਫਰਸ਼ ਪਿਆ ਹੈ ਜੀ ਵਾਸ਼ਰੂਮ ਪਏ ਨੇ ਔਰ ਚਾਰ ਦੀਵਾਰੀ ਜਿਹੜੀ ਹੈ ਜੀ ਉਹ ਕੋਈ ਸਕੂਲ ਦੇ ਤੇ ਤਕਰੀਬਨ ਐ ਸਮਝ ਲਓ ਕਿ 10 ਲੱਖ ਦੇ ਆਸ-ਪਾਸ ਦੀ ਲਾਗਤ ਨਾਲ ਉੱਤੇ ਕੰਮ ਜਿਹੜੇ ਹੋਏ ਆ ਉਸ ਤੋਂ ਬਾਅਦ ਨੋਰਾ ਪਿੰਡ ਦੇ ਵਿੱਚ ਜਿਹੜਾ ਐਲੀਮੈਂਟਰੀ ਸਕੂਲ ਹੈ ਜੀ ਬਹੁਤ ਛੋਟਾ ਸਕੂਲ ਹੈ ਬੇਸ਼ੱਕ ਉੱਥੇ ਬੱਚੇ ਜਿਹੜੇ ਆ ਜੀ 60 ਪਿੰਡ ਹੀ ਨੇ ਪਰ ਹੌਲੀ ਹੌਲੀ ਗਿਣਤੀ ਵੱਧ ਰਹੀ ਹੈ ਉੱਥੇ ਵੀ ਸਾਡੇ 4.5 ਲੱਖ ਦੀ ਸਾਗਰਨਾ ਚਾਰਦਵਾਰੀ ਬਣੀ ਆ ਤਾਂ ਬਹੁਤ ਸ਼ਾਨਦਾਰ ਗੇਟ ਬਣ ਗਿਆ ਤੇ ਹੁਣ ਜਿਹੜਾ ਜੀ ਭਾਸੋ ਐਮਐਨ ਸਕੂਲ ਜਿਹੜਾ ਕਿ ਬਹੁਤ ਵਧੀਆ ਤਰੀਕੇ ਨਾਲ ਕੰਮ ਚੱਲ ਰਿਹਾ ਸਾਡੇ ਪ੍ਰਿੰਸੀਪਲ ਕਾਈ ਸਾਹਿਬ ਬਹੁਤ ਸ਼ਾਨਦਾਰ ਕੰਮ ਕਰ ਰਹੇ ਪੂਰਾ ਸਟਾਫ ਬਹੁਤ ਅੱਛਾ ਕੰਮ ਕਰ ਰਿਹਾ 36 ਲੱਖ ਦੀ ਗ੍ਰਾਂਟ ਜਿਹੜੀ ਹੈ ਜੀ ਮਨਜ਼ੂਰ ਹੋਈ ਸੀਗੀ ਇਹਦੇ ਵਿੱਚ 31 ਲੱਖ 5000 ਰੁ ਚਾਰ ਦੀਵਾਰੀ ਦੀ ਗ੍ਰਾਂਟ ਜਿਹੜੀ ਹੈ ਜੀ ਉਹ 17 ਲੱਖ ਰੁਪਇਆ ਪੁਰਾਣੀ ਚਾਰ ਦੀਵਾਰੀ ਦੀ ਰਿਪੇਅਰ ਜਿਹੜੀ ਹੈ ਜੀ 4 ਲੱਖ ਰੁਪਇਆ ਰਿਪੇਅਰ ਐਂਡ ਮੇਨਟੇਨੈਂਸ ਗ੍ਰਾਂਟ ਜਿਹੜੀ ਹੈ ਜੀ 3 ਲੱਖ 25 ਹਜ਼ਾਰ ਪਰ ਨਵੇਂ ਕਮਰੇ ਦੀ ਸਾਰੀ ਵਾਸਤੇ ਜੀ ਇਹ 63 ਲੱਖ ਹੈ ਜੀ ਟੋਟਲ ਇਹਦੇ ਵਿੱਚੋਂ ਕੰਮ ਕੁਝ ਚੱਲ ਰਹੇ ਨੇ ਔਰ ਬਾਕੀ ਕੰਮ ਜਿਹੜੇ ਹੈ ਜੀ ਉਹ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਸ਼ੁਰੂ ਹੋਣਗੇ ਨਵੇਂ ਸ਼ੁਰੂ ਹੋਣਗੇ ਪਰ ਐਮੀਨਸ ਸਕੂਲ ਜਿਹੜਾ ਹੈ ਜੀ ਮੈਨੂੰ ਦੱਸਣ 'ਚ ਖੁਸ਼ੀ ਹੈ ਕਿ ਪਾਸੋਂ ਦਾ ਐਮੀਨਸ ਸਕੂਲ ਜਿਹੜਾ ਹੈ ਜੀ ਜਿਹਦੇ ਵਿੱਚ ਬਹੁਤ ਵੱਡਾ ਕੰਮ ਜਿਹੜਾ ਟੀਚਰ ਸਾਹਿ ਅਸੀਂ ਕੈਂਪੇਨ ਸ਼ੁਰੂ ਕੀਤੀ ਸੀ ਕਿ ਆਪਣੇ ਬੱਚਿਆਂ ਦਾ ਦਾਖਲਾ ਜਿਹੜਾ ਕੋਈ ਸਰਕਾਰੀ ਸਕੂਲ ਚ ਕਰਾਓ। ਉਹਦਾ ਬਹੁਤ ਵੱਡਾ ਭਾਰ ਜਿਹੜਾ ਜੀ ਆਇਆ ਔਰ ਇਸ ਵਕਤ ਸਕੂਲ ਦੇ ਵਿੱਚ ਜਿਹੜੇ ਬੱਚਿਆਂ ਦੀ ਗਿਣਤੀ ਬਹੁਤ ਵੱਡੀ ਮਾਤਰਾ ਦੇ ਵਿੱਚ ਵਧੀ ਹੈ। ਉਹਦਾ ਕਾਰਨ ਇਹ ਵੀ ਹੈ ਕਿ ਇੱਥੇ 5-6 ਵੈਨਾਂ ਜਿਹੜੀਆਂ ਨੇ ਸਰਕਾਰ ਵੱਲੋਂ ਲਾਈਆਂ ਗਈਆਂ ਨੇ ਜਿਹੜੇ ਗਰੀਬ ਪੇਰੈਂਟਸ ਨੇ ਉਹ 200 ਰੁਪਏ ਦਿੰਦੇ ਨੇ। ਅਗਰ 200 ਨਹੀਂ ਵੀ ਹੈਗਾ ਤਾਂ ਕੋਈ ਜਿਹੜੇ ਸਮਾਜ ਸੇਵੀ ਨੇ ਸਹਿਯੋਗ ਕਰਕੇ ਬੱਸਾਂ ਜਿਹੜੀਆਂ ਚੱਲ ਰਹੀਆਂ ਨੇ ਸਿਕਿਉਰਿਟੀ ਗਾਰਡ ਰੱਖੇ ਗਏ ਆ, ਚੌਂਕੀਦਾਰ ਰੱਖੇ ਗਏ ਆ ਔਰ ਬੱਚਿਆਂ ਨੂੰ ਲੈ ਕੇ ਆਉਣਾ, ਬੱਚਿਆਂ ਨੂੰ ਛੱ ਤੇ ਇਹ ਸਿੱਖਿਆ ਕ੍ਰਾਂਤੀ ਜਿਹੜੀ ਆ ਜੀ ਜਿਹਦੇ ਵਿੱਚ ਪੰਜਾਬ ਦੇ ਵਿੱਚ ਚਾਰ ਦੀਵਾਰੀਆਂ ਦੇ ਕੰਮ ਪੰਜਾਬ ਦੇ ਵਿੱਚ ਜਿਹੜੇ ਥੱਲੇ ਬਹਿਣ ਵਾਸਤੇ ਡੈਸਕ ਨੇ ਜੀ ਤਾਂ ਉਹ ਬਣ ਰਹੇ ਆ ਔਰ ਜਿਹੜੇ ਕਮਰੇ ਆ ਜੀ ਉਹਦੇ ਵਿੱਚ ਡਿਜੀਟਲ 3D ਜਿਹੜੇ ਨੇ ਸਕਰੀਨਾਂ ਲੱਗ ਰੀਆਂ ਨੇ ਬਹੁਤ ਹੀ ਸ਼ਾਨਦਾਰ ਕੰਮ ਜਿਹੜਾ ਪੰਜਾਬ ਦੇ ਵਿੱਚ ਹੋ ਰਿਹਾ ਸੋ ਅੱਜ ਇਹ ਸਾਰੇ ਸਕੂਲਾਂ ਦਾ ਮੈਂ ਦੌਰਾ ਕੀਤਾ ਉਦਘਾਟਨ ਕੀਤੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਦਘਾਟਨ ਜਿਹੜੇ ਆ ਉਹ ਅਸੀਂ ਕਰਾਂਗੇ ਕਿੰਨੇ ਖਰਚ ਹੋਣਗੇ ਟੋਟਲ ਤਾਂ ਜੀ ਬਜਟ ਇਹਦਾ ਤਾਂ ਜੀ ਮੇਰੇ ਖਿਆਲ 11 ਕੋਟ ਦੇ ਆਸ-ਪਾਸ ਦਾ ਬਜਟ ਹੈ ਨਾ ਸਾਰਾ ਹੁਣ ਜਿਵੇਂ ਜਿਵੇਂ ਗ੍ਰਾਂਟ ਮਨਜ਼ੂਰ ਹੋ ਕੇ ਆ ਰਹੀ ਹੈ ਕੰਮ ਚੱਲੇ ਜਾ ਰਹੇ ਨੇ ਤੇ ਇਹ ਇਲਾਕੇ ਦਾ ਬਹੁਤ ਹੀ ਸ਼ਾਨਦਾਰ ਸਕੂਲ ਜਿਹੜਾ ਬਣ ਕੇ ਤਿਆਰ ਹੋਏਗਾ ਔਰ ਇਹ ਸਕੂਲ ਜਿਹਦੇ ਵਿੱਚ ਬੱਚਿਆਂ ਦੀ ਫੀਸ ਬਿਲਕੁਲ ਮੁਫਤ ਹੈ ਜਿਹਦੇ ਵਿੱਚ ਵਰਦੀਆਂ ਬਿਲਕੁਲ ਮੁਫਤ ਨੇ ਜਿਹਦੇ ਵਿੱਚ ਫਰ ਦਾ ਖਾਣਾ ਮਿਲਦਾ ਜੀ ਕਿਤਾਬਾਂ ਬਿਲਕੁਲ ਮੁਫਤ ਨੇ ਬੱਚਿਆਂ ਨੂੰ ਘਰੋਂ ਲਿਆਉਣਾ ਤੇ ਘਰੇ ਛੱਡਣਾ ਉਹ ਉਹ ਮੁਫਤ ਵਰਗਾ ਹੀ ਹੈ ਜੀ ਪਰ ਜਿਹੜਾ ਇੱਥੋਂ ਦਾ ਸਕੂਲ ਦਾ ਐਟਮੋਸਫੇਅਰ ਆ ਵਾਸ਼ਰੂਮ ਐਸੇ ਨੇ ਜੀ ਤੁਸੀਂ ਦੇਖੋ ਅੰਦਰ ਜਾ ਕੇ ਪਾਈਪਸ ਆਰ ਹੋਟਲ ਨੂੰ ਮਾਤ ਪਾਰੇ ਨੇ ਲਾਇਬ੍ਰੇਰੀ ਐਸੀ ਮੈਂ ਆਪਣੇ ਬੀਤੇ ਪਈ ਸੀ ਲਾਇਬ੍ਰੇਰੀ ਦੀ ਚਰਚਾ ਪੂਰੇ ਪੰਜਾਬ ਦੇ ਵਿੱਚ ਕਿ ਐਨ ਆਰ ਆਈ ਭਰਾਵਾਂ ਦੇ ਫੋਨ ਆਇਆ ਲਾਇਬ੍ਰੇਰੀ ਐਸੀ ਹੈ ਕਿ ਐਂ ਲੱਗਦਾ ਕਿ 7 ਸਟਾਰ ਹੋਟਲ ਹੋਵੇ ਸੋ ਇੱਦਾਂ ਹਾਈ ਲੈਵਲ ਦਾ ਕੰਮ ਜਿਹੜਾ ਹੈ ਜੀ ਉਹ ਸਿੱਖਿਆ ਕ੍ਰਾਂਤੀ ਤਹਿਤ ਸਰਦਾਰ ਭਗੰਤ ਮਾਨ ਜੀ ਮੁੱਖ ਮੰਤਰੀ ਪੰਜਾਬ ਤੇ ਹਰਜੋਤ ਬੈਂਸ ਸਾਹਿਬ ਸਾਡੇ ਸਿੱਖਿਆ ਮੰਤਰੀ ਔਰ ਸਾਡੇ ਹੁਣ ਅਬਜ਼ਰਵਰ ਮਨੀਸ਼ ਸ਼ੋਰੀਆ ਜਿਹੜੇ ਕਿ ਸਿੱਖਿਆ ਕ੍ਰਾਂਤੀ ਦੀ ਸ਼ੁਰੂਆਤ ਕਰਨ ਵਾਲੇ ਹਿੰਦੁਸਤਾਨ ਦੇ ਵਿੱਚ ਹੈਗੇ ਨੇ ਉਹ ਵੀ ਇਹਦੇ ਵਿੱਚ ਲਗਾਤਾਰ ਲੱਗੇ ਔਰ ਅਸੀਂ ਸਾਰੇ ਲੱਗੇ ਹੋਏ ਹਾਂ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਜਿਹੜੀ ਆ ਪੂਰੇ ਦੇਸ਼ ਲਈ ਇੱਕ ਨਵਾਂ ਰੋਲ ਮਾਡਲ ਸਾਬਤ ਹੋ ਰਹੀ ਹੈ ਉਹ ਲਗਾਤਾਰ ਇੱਕੋ ਜਿਹੇ ਤਰ੍ਹਾਂ ਤੋਂ ਕਰ ਰਹੇ ਨੇ ਸਿੱਖਿਆ ਦੇ ਕਿੱਥੇ ਦੇਖੋ ਵਿਰੋਧੀਆਂ ਨੇ ਕਿਹੜਾ ਕੀ ਕੀਤਾ ਜੀ ਤੁਸੀਂ ਆਪ ਦੇਖੋ ਅਸੀਂ ਤਾਂ 3 ਸਾਲਾਂ ਤੋਂ ਆਏ ਹਾਂ ਜੀ ਕਾਂਗਰਸ ਨੇ 1966 ਤੋਂ ਪੰਜਾਬ ਵੜਿਆ ਕਾਂ ਅਕਾਲੀ ਦਲ ਬੀਜੇਪੀ ਨੇ 19 ਸਾਲ ਰਾਜ ਕੀਤਾ ਉਹਨਾਂ ਨੇ ਕੀ ਕੀਤਾ ਜੀ ਸਕੂਲ ਕਬਾੜਾ ਕੀਤੇ ਨੇ ਨਾ ਅੱਜ ਤਾਂ ਸਕੂਲਾਂ ਦਾ ਲੈਵਲ ਸਾਡੇ ਜਿਹੜੇ ਪ੍ਰਿੰਸੀਪਲ ਸਹਿਬਾਨ ਨੇ ਸਾਡੇ ਟੀਚਰ ਸਹਿਬਾਨ ਨੇ ਸਿੰਗਾਪੁਰ ਤੋਂ ਠੀਕ ਹੈ ਨਾ ਜੀ ਦੂਜੇ ਮੁਲਕਾਂ ਦੇ ਵਿੱਚ ਜਾ ਕੇ ਉੱਥੋਂ ਟ੍ਰੇਨਿੰਗ ਲੈ ਕੇ ਜਿਹੜਾ ਜੀ ਉਹ ਇੱਥੇ ਬੱਚਿਆਂ ਨੂੰ ਐਜੂਕੇਟ ਕਰ ਰਹੇ ਆ ਨਵੀਆਂ ਭਰਤੀਆਂ ਹੋ ਰਹੀਆਂ ਨੇ ਚੌਂਕੀਦਾਰਾਂ ਦੀ ਨਵੀਂ ਭਰਤੀ ਹੋ ਰਹੀ ਹੈ ਸਕਿਉਰਟੀ ਗਾਰਡ ਦੀ ਨਵੀਂ ਭਰਤੀ ਹੋ ਰਹੀ ਹੈ ਬਹੁਤ ਸਾਰੀਆਂ ਨੌਕਰੀਆਂ ਮਿਲਦੀਆਂ ਨੇ ਤੁਸੀਂ ਦੇਖੋ ਜੀ ਲੱਗਦੇ ਨੇ ਕਿ ਬੱਚੇ ਪ੍ਰਾਈਵੇਟ ਸਕੂਲ ਛੱਡ ਕੇ ਸਰਕਾਰੀ ਸਕੂਲ ਚ ਆ ਕੇ ਇਹਨਾਂ 'ਚ ਕੋਈ ਫਰਕ ਪਿਆ ਜੀ ਸੋ ਪਹਿਲਾਂ ਨਾਲੋਂ ਵੀ ਸੋਹਣੀਆਂ ਬਰਦੀਆਂ ਨੇ ਚਿਹਰੇ ਤੇ ਰੌਣਕ ਹੈ ਔਰ ਪੰਜਾਬ ਦੇ ਵਿੱਚ ਇਸ ਵਕਤ 92% ਰਿਜ਼ਲਟ ਜਿਹੜਾ ਸਰਕਾਰੀ ਸਕੂਲਾਂ ਦਾ ਆਇਆ ਜਿਹੜਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ ਔਰ ਚਾਰ ਦਿਵਾਰੀਆਂ ਦਾ ਕੰਮ 98% ਕੰਪਲੀਟ ਹੋ ਗਿਆ 2% ਤਾਂ ਉਹ ਵੀ ਹੈ ਜਿੱਥੇ ਕੋਈ ਰੌਲਾ ਹੋ ਕੋ ਰਹਿ ਗਏ ਬਾਕੀ ਕੰਮ ਜਿਹੜੇ ਆ ਕੰਪਲੀਟ ਹੋ ਚੁੱਕੇ ਆ ਸੋ ਬਹੁਤ ਹੀ ਵੱਡਾ ਮੈਂ ਤਾਂ ਸਮਝੂਗਾ ਕਿ ਪੰਜਾਬ ਜਿਹੜਾ ਪੂਰੇ ਦੇਸ਼ ਲਈ ਮਾਰਗਦਰਸ਼ਨ ਕਰ ਰਿਹਾ ਸਿੱਖਿਆ ਕ੍ਰਾਂਤੀ ਦਾ ਔਰ ਆਉਣ ਵਾਲੇ ਦੋਹਾਂ ਸਾਲਾਂ ਦੇ ਵਿੱਚ ਇੰਨੇ ਕੰਮ ਹੋਣਗੇ ਕਿ ਪੰਜਾਬ ਦੀ ਸਿੱਖਿਆ ਕ੍ਰਾਂਤੀ ਜਿਹੜੀ ਹੈ ਪੂਰੀ ਦੁਨੀਆ ਦੇ ਵਿੱਚ ਚਰਚਾ ਦਾ ਵਿਸ਼ਾ ਹੋਏ। ਦੇਖੋ ਜੀ ਮਾਨਜੂ ਸਿੰਘ ਜੀ ਸਾਹਿਬ ਵੱਲੋਂ ਸਿੱਖਿਆ ਕ੍ਰਾਂਤੀ ਪੰਜਾਬ ਦੀ ਸ਼ੁਰੂਆਤ 7 ਤਾਰੀਖ ਤੋਂ ਨਵਾਂ ਸ਼ਹਿਰ ਤੋਂ ਕੀਤੀ ਗਈ ਸੀ। ਉਹਦੇ ਤਹਿਤ ਹੀ ਅੱਜ ਪਟਿਆਲਾ ਦੇ ਵਿੱਚ ਵੀ ਸਕੂਲ ਆਫ ਫਿਨੈਂਸ ਪਾਸ ਤੋਂ ਵਿਖੇ ਹਲਕਾ ਵਿਧਾਇਕ ਦੇਮਨ ਜੀ ਵੱਲੋਂ ਚਾਰਦਵਾਰੀ ਦਾ ਉਦਘਾਟਨ ਕੀਤਾ ਗਿਆ। ਜਿਹੜੀ ਨਗਰਪਾਲਿਕਾ 340 ਮੀਟਰ ਨਵੀਂ ਚਾਰਦਵਾਰੀ ਜਿਹੜੀ ਐ ਸਿਰਿਆ ਕੀਤੀ ਲਖਪਤ 21 ਲੱਖ ਦੀ ਗ੍ਰਾਂਟ ਦੇ ਨਾਲ ਕੁਝ ਦੇ ਵਿੱਚ ਰਿਪੇਅਰ ਵੀ ਸੀ ਐਂਡ ਬਾਕੀ ਦੀ ਅਸੀਂ ਨੀਵ ਚਾਰਵੜੀ ਨਵੀਂ ਬਣਾਈਏ ਸਕੂਲ ਵਿੱਚ ਹੋਰ ਵੀ ਬਹੁਤ ਵਿਕਾਸ ਦੇ ਕੰਮ ਚੱਲ ਰਹੇ ਨੇ ਜਿਸ ਤਰ੍ਹਾਂ ਕਿ ਸਕੂਲ ਦੇ ਵਿੱਚ ਇੱਕ ਨਵਾਂ ਕਮਰਾ ਉਹ ਸਟਾਰਟ ਹੋ ਚੁੱਕਿਆ ਬਣਨਾ ਸਕੂਲ ਦੇ ਵਿੱਚ ਲਗਭਗ 32 ਲੱਖ ਦੀ ਲਾਗਤ ਦੇ ਨਾਲ ਸਾਰੇ ਕਲਾਸਰੂਮ ਦੀ ਰਿਪੇਅਰ ਦਾ ਕੰਮ ਉਹ ਵੀ ਸਟਾਰਟ ਹੋ ਚੁੱਕਿਆ ਸੋ ਮੈਂ ਮੰਨਦਾ ਕਿ ਪੰਜਾਬ ਸਰਕਾਰ ਵੱਲੋਂ ਸਿੱਖਿਆ ਗ੍ਰੰਤੀ ਤਹਿਤ ਜੋ ਸਕੂਲਾਂ ਦਾ ਨਕਸ਼ਾ ਬਦਲਿਆ ਜਾ ਰਿਹਾ ਹੈ ਇਹਨਾਂ ਦਾ ਫਾਇਦਾ ਲੋਕਾਂ ਨੂੰ ਜ਼ਰੂਰ ਪਹੁੰਚਾ ਪੈਦੀ ਸਰਕਾਰਾ ਜਿਹੜੇ ਇਸ ਤਰ੍ਹਾਂ ਕਾਇਆ ਕਰ ਰਹੀ ਹੈ ਇਸ ਦਾ ਸਰਕਾਰ ਦੇ ਮੇਨ ਫੋਕਸ ਦੇ ਵਿੱਚ ਇਸ ਟਾਈਮ ਐਜੂਕੇਸ਼ਨ ਹੈ ਜੋ ਐਜੂਕੇਸ਼ਨ ਐਂਡ ਹੈਲਥ ਰਿਸਟ ਦੇ ਉੱਪਰ ਸਰਕਾਰ ਨੇ ਵਾਦਾ ਕੀਤਾ ਸੀਗਾ ਵੀ ਅਸੀਂ ਇਸ ਦੇ ਉੱਪਰ ਕੰਮ ਕਰਾਂਗੇ ਉਸ ਦੇ ਤਹਿਤ ਹੀ ਸਾਰਾ ਕੰਮ ਜਿਹੜਾ ਹੈ ਹੋ ਰਿਹਾ ਹੈ ਜੇ ਇਸ ਸਕੂਲ ਦੀ ਗੱਲ ਕਰੀਏ ਤਾਂ ਇਸ ਸਕੂਲ ਵਿੱਚ ਇਸ ਸੈਸ਼ਨ ਦੇ ਵਿੱਚ ਪ੍ਰਾਈਵੇਟ ਸਕੂਲਾਂ ਤੋਂ ਹਟਕੇ ਜਿਹੜੇ ਬੱਚੇ ਆਏ ਨੇ ਉਹਦੀ ਗਿਣਤੀ ਵਿੱਚ ਬਹੁਤ ਵਾਧਾ ਹੋਇਆ ਹੈ ਲਗਭਗ 200 ਦੇ ਆਸ-ਪਾਸ ਗਿਣਤੀ ਜਿਹੜੀ ਹੈ ਹੋ ਚੁੱਕੀ ਹੈ ਜਿਹੜੇ ਬੱਚੇ ਪ੍ਰਾਈਵੇਟ ਤੋਂ ਹਟਕੇ ਸਾਡੇ ਸਕੂਲ ਵਿੱਚ ਆਏ ਨੇ ਹਜੇ ਵੀ ਬੱਚੇ ਆ ਰਹੇ ਨੇ ਬਟ ਅਸੀਂ ਉਸ ਕੈਪੈਸਿਟੀ ਅਕੋਰਡਿੰਗਲੀ ਜਿੰਨੀ ਦੇਤਾ ਉਹ ਵੀ ਉਹਦੇ ਅਕੋਰਡਿੰਗ ਐਡਮਿਸ਼ਨ ਇਹ ਤੋਂ ਬਹੁਤ ਪ੍ਰਾਇਮਰੀ ਸਕੂਲ ਓਨ ਕਰਕੇ ਬਹੁਤ ਦੂਰ-ਦੂਰ ਤੋਂ ਬੱਚੇ ਜਿਹੜੇ ਇੱਥੇ ਆਉਂਦੇ ਨੇ ਇੱਥੇ ਹਰ ਤਰ੍ਹਾਂ ਦੀ ਸਟਰੀਮ ਹੈ ਸਾਇੰਸ ਕਾਮਰਸ ਆਰਟਸ ਇੱਥੇ ਲੈਬਸ ਨੇ ਹਰ ਤਰ੍ਹਾਂ ਦੀ ਬਣੀ ਹੋਈ ਸਾਰੇ ਲੈਕਚਰਸ ਨੇ ਕੰਪਲੀਟ ਨੇ ਇਨਫਰਾਸਟ੍ਰਕਚਰ ਸੇ ਡਿਵੈਲਪ ਕਰ ਰਹੇ ਹਾਂ ਟੀਚਰ ਸਾਹਿਬਾਨ ਸਾਰੇ ਇੱਥੇ ਕੋਈ ਸੀਟ ਖਾਲੀ ਨਹੀਂ ਹੈ ਸਾਰੀ ਫਿੱਲ ਸਾਡਾ ਪੂਰਾ ਸਟਾਫ ਪੂਰੀ ਮਿਹਨਤ ਕਰ ਰਿਹਾ ਜੀ ਬਾਕੀ ਸਾਨੂੰ ਪ੍ਰਿੰਸੀਪਲ ਸਰਵਰ ਨੂੰ ਪੂਰੀ ਸਪੋਰਟ ਮਿਲ ਰਹੀ ਹੈ ਜਿਵੇਂ ਉਹਨ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ ਕਹਿਤ ਸਾਨੂੰ ਸਰਕਾਰ ਵੱਲੋਂ ਗ੍ਰਾਂਟ ਆ ਰਹੀ ਹੈ ਪਰ ਉਸ ਗ੍ਰਾਂਟ ਨੂੰ ਖਰਚਣਾ ਇਹ ਵੀ ਬਹੁਤ ਵੱਡੀ ਗੱਲ ਹੁੰਦੀ ਹੈ ਸੋ ਪ੍ਰਿੰਸੀਪਲ ਸਰ ਦੀ ਅਗਵਾਈ ਦੇ ਵਿੱਚ ਗ੍ਰਾਂਟ ਨੂੰ ਪੂਰੀ ਚੰਗੀ ਤਰੀਕੇ ਦੇ ਨਾਲ ਸਕੂਲ ਦੇ ਉੱਪਰ ਲਗਾਇਆ ਜਾ ਰਿਹਾ ਅਸੀਂ ਇਹਨਾਂ ਦੀ ਅਗਵਾਈ ਦੇ ਵਿੱਚ ਬਹੁਤ ਕੈਂਪੇਨ ਕੀਤੀ ਹੈ ਪ੍ਰਾਈਵੇਟ ਸਕੂਲਾਂ ਦੇ ਬਹੁਤ ਸਾਰੇ ਬੱਚੇ ਹਰ ਇੱਕ ਟੀਚਰ ਦੀ ਮਿਹਨਤ ਦੇ ਨਾਲ ਅਸੀਂ ਸਕੂਲ ਦੇ ਵਿੱਚ ਦਾਖਲ ਕਰਾਏ ਨੇ ਸੋ ਲਗਭਗ 200 ਬੱਚਾ ਇਹਦਾ ਪ੍ਰਾਈਵੇਟ ਸਕੂਲਾਂ ਦਾ ਸਾਡੇ ਸਕੂਲ ਦੇ ਵਿੱਚ ਇਸ ਸੈਸ਼ਨ ਦੇ ਵਿੱਚ ਦਾਖਲ ਹੋ ਰਹੇ ਪਹਿਲਾਂ ਸਮਾਂ ਇਹ ਜਿਹਾ ਸੀ ਜਦੋਂ ਪਿਛਲੇ ਸਰਕਾਰਾਂ ਦੀ ਸਰਕਾਰੀ ਸਕੂਲਾਂ ਤੋਂ ਬੱਚੇ ਹਟ ਕੇ ਪ੍ਰਾਈਵੇਟਾਂ ਵਿੱਚ ਲਿਜਾਂਦ ਕਰਦੇ ਸੀ ਉਹਨੂੰ ਉਲਟ ਕੇ ਅਸੀਂ ਕੀ ਕਰੀਏ ਹੁਣ ਥੋੜਾ ਜਿਹਾ ਸਾਨੂੰ ਸਹੂਲਤਾਂ ਵੀ ਦੇਖੋ ਵੱਧ ਮਿਲ ਰਹੀਆਂ ਨੇ ਬਾਕੀ ਸਾਡੇ ਸਰ ਦੀ ਅਗਵਾਈ ਦੇ ਵਿੱਚ ਪੂਰਾ ਸਟਾਫ ਪੂਰੀ ਮਿਹਨਤ ਵੀ ਕਰ ਰਿਹਾ ਜੀ ਜਿਸ ਦੇ ਨਾਲ ਬੱਚੇ ਸਾਡੇ ਕੰਨੇ ਆ ਰਹੇ ਨੇ